ਆਪ ਪਤਾ ਹੀ ਨਹੀਂ ਅਸੀਂ ਕੀ, ਉਹਨਾਂ ਨੂੰ ਪਤਾ ਵੀ ਲੋਕਾਂ ਨੂੰ ਕਿਹੜਾ ਪਤਾ ਹੈ। ਅਸਲ 'ਚ ਉਹ ਐਂ ਵੀ ਇਹ ਕਿਹੜਾ ਲੋਕਾਂ ਨੂੰ ਪਤਾ ਹੈ, ਕਿਸੇ ਨੇ ਦੱਸਿਆ ਨਹੀਂ, ਲੋਕਾਂ ਨੂੰ ਸਮਝ ਨਹੀਂ। ਇਹ ਤਾਂ ਜੀ ਇੱਥੇ ਦਸ ਗੁਣੀ ਮਿਲਦੀ ਹੈ, ਗਾਹਾਂ ਸੱਤਰ ਗੁਣੀ ਮਿਲਦੀ ਹੈ ਸੰਤਾਂ ਨੂੰ ਦਿੱਤੇ ਤੇ। ਲੈ ਗਾਹਾਂ ਸੱਤਰ ਗੁਣੀ, ਇੱਥੇ ਦਸ ਗੁਣੀ। ਪ੍ਰਚਾਰ ਤਾਂ ਹੈ। ਲੋਭੀ ਲੋਕ ਨੇ, ਲੋਭੀ ਸਿੱਖ ਨਹੀਂ ਹੁੰਦਾ, ਲੋਭੀ ਸਿੱਖ ਨਹੀਂ ਹੈ। ਲੋਭੀਆਂ ਦਾ ਜਿਹੜਾ ਗੁਰੂ ਹੁੰਦਾ ਸਿੱਖ, ਉਹ ਗੁਰੂ ਹੁੰਦਾ ਹੀ ਨਹੀਂ। ਜਿਹੜਾ ਲੋਭੀਆਂ ਦੇ ਨਾਲ ਅਟੈਚਮੈਂਟ ਰੱਖੇ ਉਹ ਬਹੁਤ ਹੀ ਸ਼ਾਤਰ ਹੁੰਦਾ, ਸ਼ੈਤਾਨ ਹੁੰਦਾ। ਲੋਭੀਆਂ ਨੂੰ ਲੋਭ ਤੋਂ ਰਹਿਤ ਕਰਨਾ ਕੰਮ ਹੈ ਭਗਤ ਦਾ। ਗੁਰਮਤਿ ਦੀ ਸਿੱਖਿਆ ਲੋਭੀ ਤੋਂ, ਲੋਭ ਤੋਂ ਰਹਿਤ ਕਰਦੀ ਹੈ, ਲੋਭ ਵਧਾਉਂਦੀ ਨਹੀਂ। ਤਾਂ ਲੋਭ ਕ੍ਰੀਏਟ ਕਰਦੇ ਨੇ, ਕ੍ਰੀਏਟ ਕਰਨ ਵਾਲਾ ਤਾਂ ਸ਼ੈਤਾਨ। ਇਹ ਸ਼ੈਤਾਨ ਦੀ ਸਿੱਖਿਆ ਹੈ, ਸਾਕਤ ਦੀ ਸਿੱਖਿਆ। ਹਿਰਨਾ ਬਾਜਾਂ ਤੇ ਸਿੱਕਦਾਰਾਂ ਇਹਨਾਂ ਪੜਿਆ ਨਾ, ਫਾਹੀ ਲੱਗੀ ਜਾਤ ਪਾਇਨ ਅੱਗੇ ਨਹੀਂ ਥਾਂ। ਇਹਨਾਂ ਵਾਸਤੇ ਅੱਗੇ ਕੋਈ ਜਗ੍ਹਾ ਨਹੀਂ। ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਵਿਖਿਆਨ ਸੁ ਬੈਠ ਕੇ, ਐਸੇ ਹੀ ਐ ਸੁ ਬੈਤ ਬੈਸ ਗਵਾਇਓ। ਸਾਚ ਕਹੋ ਸੁਣ ਲਿਓ ਸਭੇ ਜਨ ਪ੍ਰੇਮ ਕੀਓ ਤਿਨ ਹੀ ਪ੍ਰਭੂ। ਇਹਨਾਂ ਸਿੱਖਾਂ ਦਾ ਪ੍ਰੇਮ ਹੈ ਇਹਨਾਂ ਦਾ, ਜਿਨ੍ਹਾਂ ਨੂੰ ਜਮ ਦੇ ਜਾਲ 'ਚ ਫਸਾ ਰਹੇ ਨੇ। ਪ੍ਰੇਮੀ ਨੂੰ ਆਪਣੇ ਜਮ ਦੇ ਜਾਲ 'ਚ ਫਸਾਈਦਾ, ਪ੍ਰੇਮ ਨੂੰ ਕਬੁੱਧ ਤੋਂ ਹਟਾਈਦਾ, ਕਬੁੱਧ ਕਰਨ ਤੋਂ। ਲੋਭ ਕਬੁੱਧ ਹੈ। ਜੇ ਸੰਤ ਇਮਾਨਦਾਰ ਨੇ ਕਬੁੱਧ ਕਰਨ ਤੇ ਲੋਕਾਂ ਨੂੰ ਹਟਾਉਣ, ਜੇ ਇਮਾਨਦਾਰ ਨਹੀਂ ਫਿਰ ਕੋਈ ਰੌਲਾ ਨਹੀਂ, ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਇਹਨਾਂ ਤੇ, ਫਿਰ ਤਾਂ ਕੋਈ ਰੌਲਾ ਹੀ ਨਹੀਂ, ਫਿਰ ਜੋ ਮਰਜ਼ੀ ਕਰੀ ਜਾਣ।
ਕਹਾ ਭਯੋ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ।
ਕਹਾ ਪਿਓ ਕੀ ਹੋ ਗਿਆ ਜੇ ਦੋ ਅੱਖਾਂ ਮੀਚ ਲੀਆਂ ਤਾਂ? ਕਹਾ ਪਿਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਬਹਿ ਗਿਆ ਜੀ, ਬਕ ਧਿਆਨ ਲਖਾਇਓ, ਬਗਲੇ ਵਾਲੀ samadhi ਲਾ ਲਈ। ਬਗਲਾ ਵੀ ਤਾਂ ਖੜ ਜਾਂਦਾ ਦੋ ਅੱਖਾਂ ਮੀਚ ਕੇ, ਬਗਲਾ ਹੀ ਹੈ ਫਿਰ ਤੂੰ, ਫਿਰ ਕੀ ਹੈ?
ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ।
ਸਾਰੇ ਸੱਤਾਂ ਸਮੁੰਦਰਾਂ 'ਚ ਨਹਾ ਲੈ ਚਾਹੇ ਤੂੰ, ਛੱਡ ਪਰੇ ਕੱਲੀਆਂ ਨਦੀਆਂ, ਨਦੀਆਂ ਸਾਰੇ ਸਮੁੰਦਰ ਚਲੇ, ਸਮੁੰਦਰ ਸਾਰੀਆਂ ਨਦੀਆਂ ਚਲੀਆਂ ਜਾਂਦੀਆਂ ਨੇ, ਸੱਤ ਸਮੁੰਦਰ ਅਜੇ ਨਹਾ ਲੈ ਜਾ ਕੇ, ਸਾਰੇ ਪਾਣੀ ਨੇ ਜਿੰਨੇ ਹਿੰਦੁਸਤਾਨ ਦੇ ਕੱਲੇ ਕੱਲੇ ਨਾਲੇ 'ਚ ਨਹਾ ਲੈ।
ਬਾਸ
ਲੋਕ ਗਇਓ ਪਰਲੋਕ ਗਵਾਇਓ, ਪਰ ਇਹ ਦੇਖ ਲਈ ਲੋਕ ਔਰ ਪਰਲੋਕ ਦੋਏ ਚਲੇ ਗਏ, ਕੋਈ ਫਰਕ ਨਹੀਂ ਇਹਦੇ ਨਾਲ ਪੈਣਾ।
ਬਾਸ ਕੀਓ ਬਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੁ ਬੈਸ ਬਤਾਇਓ।
ਜਦ ਮੈਂ ਨਾ ਗੱਲਾਂ ਕਾਹਦੀਆਂ ਕਰਦਾ, ਗੱਲਾਂ ਕਰਦਾ ਮਾਇਆ ਦੀਆਂ।
ਬੈਸ ਬਾਸ ਕੀਓ ਬਿਖਿਆਨ ਸੋ ਬੈਠ ਕੈ,
ਵਿਖਿਆ ਨਾ, ਵਿਖਿਆ ਨਹੀਂ, ਵਿਖਿਆ ਨਾ,
ਬਿਖਿਆਨ ਸੋ ਬੈਠ
ਵਿਖਿਆਨ ਸੋ ਬੈਠ ਗਏ
ਗੱਲਾਂ ਮਾਇਆ ਦੀਆਂ ਕਰਦਾ, ਵਿਖਿਆ ਦੀਆਂ ਕਰਦਾ,
ਐਸੇ ਹੀ ਐਸੇ ਸੁ ਬੈਸ ਬਤਾਇਓ।
ਸਾਰੀ ਜ਼ਿੰਦਗੀ ਐਸੀ ਬਿਤਾਤੀ। ਤੈਂ ਉਹ ਮਾਇਆ ਤੋਂ ਬਚਣ ਦੀ ਤਾਂ ਗੱਲ ਹੀ ਨਹੀਂ ਕਰਦਾ, ਲੋਭ ਦੇ ਤਿਆਗ ਦੀ ਤਾਂ ਗੱਲ ਹੀ ਨਹੀਂ ਕਰਦਾ। ਤੂੰ ਗੱਲ ਤਾਂ ਕਰਦਾ ਲੋਭ ਦੀ, ਉਹ ਤੋਂ ਉਹ ਮਿਲ ਗਿਆ, ਤੋਂ ਉਹ ਸੁੱਖ ਪੂਰੀ ਹੋ ਗਈ, ਫਲਾਣੇ ਦਾ ਐਂ ਹੋ ਗਿਆ, ਸਾਰੀ ਜ਼ਿੰਦਗੀ ਮੈਂ ਬਿਤਾ ਲਈ।
ਸਾਜ
ਸੱਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਸੇ ਨਹੀਂ ਪ੍ਰਭ ਪਾਇਆ।
ਤਿਨ ਹੀ ਪ੍ਰਭ।
ਜਿਨ ਪ੍ਰੇਮ ਕੀਤਾ ਪ੍ਰਭੂ ਨੇ, ਉਹਨੇ ਪਾਇਆ। ਤੂੰ ਧੋਖਾ ਕਰਦਾ, ਇਹਨਾਂ ਨਾਲ ਪ੍ਰੇਮ ਨਹੀਂ ਕਰਦਾ। ਤੇਰੇ ਸਿੱਖ ਨੇ, ਤੂੰ ਮੰਨਦਾ ਮੇਰੀ ਸੰਗਤ ਹੈ, ਉਹਦੇ ਨਾਲ ਕਰਦੇ ਧੋਖਾ, ਭਰੋਗੇ ਕਿੱਥੇ? ਇਹ ਧੋਖਾ ਕੀਤਾ ਹੈ, ਭਰੋਗੇ ਕਿੱਥੇ? ਧਿਆਨ ਰੱਖੋ ਇਸ ਗੱਲ ਦਾ। ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋ ਲੀਨ, ਤਿਆਰ ਰਹੋ ਇਸ ਗੱਲ ਦੇ, ਇਸ ਗੱਲ ਨੂੰ ਵੀ ਤਿਆਰ ਰਹੋ। ਇਹ ਝੂਠੀ ਨਹੀਂ ਹੈ ਬਾਣੀ, ਆਰਾ ਤੁਹਾਡੇ ਤੇ ਹੀ ਚੱਲਣਾ ਬਾਅਦ ਚ, ਇਹਨਾਂ ਤੇ ਨਹੀਂ ਚੱਲਣਾ। ਜਿਹਨਾਂ ਨੂੰ ਉਲਟੀ ਸਿੱਖਿਆ ਦਿੰਦੇ ਹੋ, ਇਹਨਾਂ ਤੇ ਨਹੀਂ ਚੱਲਣਾ। ਉਹ ਵੀ ਸਾਧਨਾ ਮਾਰੀ ਹੈ, ਉਹ ਵੀ ਨੇ ਸਾਧ। ਤੁਸੀਂ ਬੜੇ ਗੁਨਾਹਗਾਰ ਹੋਏ, ਉਹ ਵੀ ਸਾਧਨ। ਇਹਨਾਂ ਦਾ ਸਾਰਾ ਹਿਸਾਬ ਤੁਹਾਡੇ ਤੋਂ ਲਿਆ ਜਾਣਾ।
ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਘਰੇ ਲਟਕਾਇਓ।
ਕਿਸੇ ਨੇ ਕੀ ਕਰਿਆ? ਕਿਸੇ ਨੇ ਤਾਂ ਪਾਹਨ ਪੂਜ ਧਰਿਓ, ਪੱਥਰ ਪੂਜਣ ਲੱਗ ਗਿਆ, ਪੱਥਰ ਰੱਖ ਲਿਆ, ਉਹਦੀ ਪੂਜਾ ਕਰਦਾ।
ਕਾਹੂ ਲੈ ਲਿੰਗ ਘਰੇ ਲਟਕਾਇਓ।
ਕਿਸੇ ਨੇ ਥੋੜਾ ਜਿਹਾ ਇੱਕ ਹੁੰਦਾ ਠਾਕੁਰ ਕਹਿੰਦੇ ਨੇ ਉਹਨੂੰ, ਉਹਨੂੰ ਠਾਕੁਰ ਕਹਿੰਦੇ ਨੇ। ਜਿਹੜੇ ਪਾਹਨ ਪੂਜਾ ਉਹ ਤਾਂ ਸ਼ਿਵ ਜੀ ਦਾ ਲਿੰਗ, ਉਹ ਲਿੰਗ ਦੂਆ ਹੁੰਦਾ ਠਾਕੁਰ ਦਾ, ਲਿੰਗ ਗਲੇ ਲਟਕਾਇਓ। ਕਿਸੇ ਨੇ ਉਹ ਚਾਂਦੀ ਚ ਪਾ ਕੇ ਨਾ ਪੱਥਰ ਉਹ ਗਲ ਚ ਪਾ ਲਿਆ।
ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮਹਿ,
ਕਿਸੇ ਨੇ ਸੋਚਿਆ ਬਈ ਹਿੰਦੂ ਕਹਿੰਦੇ ਨੇ ਉਹ ਦੱਖਣ ਦੇਸ਼ ਵਿੱਚ ਹੈ,
ਕਾਹੂ ਪਛਾਹ ਕੋ ਸੀਸ ਨਵਾਇਓ।
ਮੁਸਲਮਾਨ ਕਹਿੰਦੇ ਨੇ ਉਹ ਪੱਛਮ ਦੇ ਵਿੱਚ ਹੈ, ਮੱਕੇ 'ਚ ਹੈ। ਕੋਈ ਪਿੱਛੇ ਨੂੰ ਸੀਸ ਨਿਵਾਉਂਦਾ, ਕੋਈ ਆਪਣੇ
ਅੱਛਾ
ਦੱਖਣ ਦੇ ਵਿੱਚ ਦੇਖਦਾ। ਦੱਖਣ ਦੇਸ਼ ਹਰੀ ਕਾ ਵਾਸਾ,
ਅੱਲਹ
ਉਹ ਕਹਿੰਦੇ ਨੇ ਪੱਛਮ, ਅੱਲਾ ਮੁਕਾਮਾ, ਅੱਲਾ ਪੱਛਮ 'ਚ ਰਹਿੰਦਾ, ਮਸਜਿਦ 'ਚ ਰਹਿੰਦਾ।
ਪਛਮ ਅੱਲਹ ਮਕਾਮਾ।
ਇਹ ਦੋਹਾਂ ਦੇ ਗੱਲਾਂ ਨੇ ਮੰਨੀਆਂ ਹੋਈਆਂ ਨੇ। ਹਾਂਜੀ,
ਕੋਊ ਬੁਤਾਨ ਕੋ ਪੂਜਤ ਹੈ ਪਸ਼ੁ, ਕੋਊ ਮਿਰਤਾਨ ਕੋ ਪੂਜਨ ਧਾਇਓ।
ਕੋਈ ਬੁੱਤਾਂ ਨੂੰ ਪੂਜਦਾ, ਪਸ਼ੂ ਪਸ਼ੂ ਨੇ ਪੂਜਣ ਵਾਲੇ ਬੁੱਧੀਹੀਨ ਨੇ, ਬੁੱਧੀਹੀਨ ਨੂੰ ਪਸ਼ੂ ਕਹਿੰਦੇ। ਤੁਸੀਂ ਬੁੱਤਾਂ ਨੂੰ ਪੂਜੀ ਜਾਂਦੇ ਹੋ, ਉਹਦੇ ਤਾਂ ਜਾਨ ਹੀ ਨਹੀਂ, ਉਹਦੇ ਤਾਂ ਕੋਈ ਪੇੜ ਪੂਜ ਲਓ, ਉਹ 'ਚ ਪ੍ਰਾਣ ਤਾਂ ਹੈਗੇ ਨੇ। ਉਹ ਜਾਨਵਰ ਹੋਰ ਨੇ, ਇਹਨਾਂ ਦੀ ਸੇਵਾ ਕਰ ਲਓ। ਭੇਡਾਂ ਬੱਕਰੀਆਂ ਨੇ, ਮੱਝਾਂ ਨੇ, ਗਾਇਆਂ, ਇਹਨਾਂ ਦੀ ਸੇਵਾ ਕਰ ਲਓ ਚੰਗੀ। ਇਹਨਾਂ 'ਚ ਆਤਮਾ ਤਾਂ ਹੈਗੀ ਹੈ। ਆਤਮ ਦਰਸ਼ਨ ਕਰਨਾ ਆਪਣੇ ਅੰਦਰੋਂ ਕਰ ਲਓ।
ਸੇਵਾ ਉਹਨਾਂ ਦੀ ਸਾਰੀ ਸੰਗਤ ਦੀ ਕਰ ਲਓ, ਇਹਨਾਂ ਨੂੰ ਚੰਗੇ ਰਸਤੇ ਪਾ ਦਿਓ, ਇਹਨਾਂ ਦਾ ਜੀਵਨ ਸਫਲਾ ਹੋ ਜਾਏ, ਬੜੀ ਸੇਵਾ ਹੈ। ਨਾਮ ਤੋਂ ਬੜਾ ਦਾਨ ਨਹੀਂ ਹੈ ਕੋਈ, ਨਾਮ ਤੋਂ ਬੜਾ ਕੋਈ ਦਾਨ ਨਹੀਂ। ਇਹ ਕੋਈ ਕਰਦਾ ਨਹੀਂ। ਕਾਹਦਾ ਕਰਦੇ? ਲੰਗਰ ਚਲਾਉਂਦੇ ਨੇ, ਉਹ ਵੀ ਲੋਕਾਂ ਤੋਂ ਇਕੱਠੇ ਕਰਕੇ, ਲੋਕਾਂ ਤੋਂ ਇਕੱਠੇ ਕਰਕੇ ਕਾਹਦਾ ਲੰਗਰ ਹੁੰਦਾ ਬਈ? ਲੰਗਰ ਤਾਂ ਆਪਣੀ ਕਮਾਈ ਦਾ ਹੁੰਦਾ ਲੰਗਰ, ਲੋਕਾਂ ਤੋਂ ਇਕੱਠੇ ਕਰਕੇ ਕਾਹਦਾ ਹੁੰਦਾ? ਕਿਤਾਬਾਂ ਪੜ੍ਹ ਕੇ ਕਾਹਦਾ ਲੰਗਰ ਹੁੰਦਾ? ਆਪਣੇ ਅੰਦਰੋਂ ਪੈਦਾ ਕਰਕੇ ਕੋਈ ਦੱਸੋ। ਭਗਤਾਂ ਨੇ ਆਪਣੇ ਅੰਦਰੋਂ ਪੈਦਾ ਕਰਕੇ ਦੱਸਿਆ ਜਿਹੜਾ ਕੋਈ ਦੱਸਿਆ, ਆਪਣੇ ਵਿਚਾਰ ਤਾਂ ਵਿਚਾਰ ਕੇ ਕੋਈ ਦੱਸੋ। ਠੀਕ ਆ, ਪੜ੍ਹ ਲਿਆ ਸੁਣਾਤਾ, ਇਹ ਇਹ ਲੰਗਰ ਨਹੀਂ ਹੈ, ਇਹ ਲੰਗਰ ਨਹੀਂ ਹੈ। ਇਹ ਵੀ ਲੰਗਰ ਨਹੀਂ ਜੇ ਤੁਸੀਂ ਕਹੋ ਵੀ ਕੀਰਤਨ ਦਰਬਾਰ ਹੈ ਲੰਗਰ, ਇਹ ਵੀ ਨਹੀਂ ਲੰਗਰ ਹੈ।
ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਇਹ ਸਾਰੀ ਕੂਰ ਕਿਰਿਆ,
ਉਰਜਿਓ ਸਭ ਹੀ ਜਗ,
ਸਾਰੇ ਜਗ ਕੂਰ ਕਿਰਿਆ ਚ ਉਲਝਿਆ ਹੋਇਆ। ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਜਿਹਨੇ ਸ੍ਰੀ ਭਗਵਾਨ ਕਾ ਭੇਦ ਨਹੀਂ ਨਾ ਜਿਹੜੇ ਕੰਮ ਦੇ ਨਾਲ ਪਾਇਆ, ਕੰਮ ਕੋਈ ਵੀ ਕਰਦੇ ਹੋ ਚਾਹੇ ਤੁਸੀਂ, ਧਰਮ ਦਾ ਕਰਮ ਕੋਈ ਵੀ ਕੋਈ ਆਦਮੀ ਕਰਦਾ, ਚਾਹੇ ਕੋਈ ਮਾਲਾ ਫੇਰਦਾ, ਚਾਹੇ ਕੋਈ ਲੰਗਰ ਚਲਾਉਂਦਾ, ਚਾਹੇ ਕੋਈ ਕੀਰਤਨ ਦਰਬਾਰ ਕਰਦਾ, ਕੁਝ ਵੀ ਕਰਦਾ, ਚਾਹੇ ਕੋਈ ਮਾਲਾ ਜਪਦਾ, ਵਾਹਿਗੁਰੂ ਵਾਹਿਗੁਰੂ ਕਰਦਾ, ਜੇ ਸ੍ਰੀ ਭਗਵਾਨ ਦਾ ਭੇਦ ਨਹੀਂ ਪਾਇਆ, ਉਹ ਕੂਰ ਕਿਰਿਆ ਸੀ ਤੁਹਾਡੀ, ਉਹ ਕੂਰ ਕਿਰਿਆ ਚ ਉਲਝੇ ਹੀ ਰਹਿ ਗਏ ਤੁਸੀਂ। ਹੋਰ ਸਭ ਕੂਰ ਕਿਰਿਆ ਜੇ ਸ੍ਰੀ ਭਗਵਾਨ ਕਾ ਭੇਦ ਨਹੀਂ ਹੈ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ।
ਸ੍ਰੀ ਭਗਵਾਨ ਭੇਦ ਨ ਪਾਇਓ।
ਜਿਹੜੇ ਕੰਮ ਨਾਲ ਸ੍ਰੀ ਭਗਵਾਨ ਦਾ ਭੇਦ ਪਾਇਆ ਜਾਊਗਾ, ਉਹ ਕੰਮ ਤਾਂ ਨਹੀਂ ਕੂਰ ਕਿਰਿਆ ਹੈ। ਉਹ ਕੀ ਹੈ ਫਿਰ ਸਵਾਲ ਇਹ ਹੈ, ਉਹ ਹੈ ਗੁਰਬਾਣੀ ਵਿਚਾਰ, ਸ਼ਬਦ ਵਿਚਾਰ। ਜੇ ਗੁਰਬਾਣੀ ਵਿਚਾਰੋਗੇ, ਵਿਚਾਰੇ ਚੋਂ ਸ੍ਰੀ ਭਗਵਾਨ ਕੀ ਹੈ ਇਹਦਾ ਭੇਦ ਮਿਲ ਜੂਗਾ। ਸ੍ਰੀ ਭਗਵਾਨ ਕਿਹਨੂੰ ਕਹਿੰਦੇ ਨੇ, ਕਿੱਥੇ ਰਹਿੰਦਾ ਹੈ, ਸਰੂਪ ਕਿਹਾ ਜਾ, ਉਹ ਅੰਦਰ ਹੈ, ਅੰਦਰ ਹੈ ਤੇ ਕਿੱਥੇ ਹੈ? ਇਹ ਸਾਰੇ ਸਵਾਲਾਂ ਦੇ ਜਵਾਬ ਗੁਰਬਾਣੀ 'ਚ ਹੈਗੇ ਨੇ। ਗੁਰਬਾਣੀ ਨੂੰ ਸਮਝ ਕੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਗੁਰਮੁਖ ਉਸੇ ਨੂੰ ਕਹਿੰਦੇ ਨੇ ਜਿਹੜਾ ਪਹਿਲਾਂ ਆਪ ਬੁੱਝ ਲਵੇ, ਸਮਝ ਲਵੇ। ਨਾਨਕ ਗੁਰਮੁਖ ਬੂਝ ਬੁਝਾਏ।
ਬੁਝਾਏ।
ਇਹ ਕਰਨਾ ਸੀ ਕਾਬੂ ਗੁਰਮੁਖ ਨੇ। ਸੰਤ ਨਹੀਂ ਸੀ ਬਣਨਾ ਕਿਸੇ ਨੇ। ਸੰਤ ਤਾਂ ਅੱਗੇ ਹੀ ਮੰਡੀ ਬਥੇਰੀ ਲੱਗੀ ਸੀ, ਭਰਿਆ ਹਿੰਦੁਸਤਾਨ ਸੰਤਾਂ ਦਾ। ਨਾਲੇ ਸੰਤਾਂ ਦਾ ਤਾਂ ਕੰਮ ਹੀ ਨਹੀਂ ਸੀ।
ਸੰਤ ਤਾਂ ਉਲਟੇ ਰਾਹ ਪਏ ਹੋਏ ਸੀ। ਸੰਤ ਸ਼ਬਦ ਨਹੀਂ ਸੀ ਮਾੜਾ, ਬਦਨਾਮ ਕਰਤਾ ਇਹਨਾਂ ਨੇ। ਇਹ ਕੰਮ ਕਰਨਾ ਸੀ, ਉਹ ਅਸੀਂ ਕਰ ਨਹੀਂ ਰਹੇ। ਗੁਰਬਾਣੀ ਦੀ ਖੋਜ ਹੀ ਛੱਡਤੀ ਅਸੀਂ। ਗੁਰਬਾਣੀ ਖੋਜ ਦਾ ਵਿਸ਼ਾ ਸੀ, ਪੜ੍ਹਨ ਦਾ ਵਿਸ਼ਾ ਨਹੀਂ ਹੈ। ਖੋਜ ਦੇ ਬਾਅਦ ਬੁੱਝਿਆ ਜਾਂਦਾ ਕੁਝ, ਖੋਜ ਤੇ ਬਾਅਦ ਹੀ ਬੁੱਝਿਆ ਜਾਊਗਾ। ਬਾਰ-ਬਾਰ ਪੜ੍ਹਨ ਦਾ ਵਿਸ਼ਾ ਬਾਣੀ ਨਹੀਂ ਹੈ, ਪੜ੍ਹਿਓ ਜਾਣ ਦਾ ਵਿਸ਼ਾ ਨਹੀਂ ਹੈ। ਪੜ੍ਹੇ ਸੁਣੇ ਕਿਆ ਹੋਈ, ਬਾਣੀ 'ਚ ਲਿਖਿਆ ਹੈ, ਜੋ ਸਹਿਜ ਨਾ ਮਿਲਿਆ ਸੋਈ। ਪੜ੍ਹ ਪੜ੍ਹ ਗੱਡੀ ਲੱਦੀ ਹੈ, ਗੱਡੀ ਲੱਦਣ ਵਾਸਤੇ ਨਹੀਂ ਪੜ੍ਹਨਾ। ਲਗਾਤਾਰ ਪਾਠ ਹੀ ਕਰੀ ਜਾਣੇ, ਸੌ ਸੌ ਦੋ ਦੋ ਤਿੰਨ ਤਿੰਨ ਸੌ akhand path ਕਰਾ ਦੇਣਾ, ਇਹ ਬਿਜ਼ਨਸ ਹੈ। ਇਹਨਾਂ ਲੋਕਾਂ ਦਾ ਬਿਜ਼ਨਸ ਹੈ, ਸੰਤਾਂ ਦਾ। ਲੋਕਾਂ ਦੇ ਨਾਂ ਤੇ akhand path ਕਰਾ ਲੈਣੇ, ਉਹਨਾਂ ਤੇ ਪੈਸੇ ਲੈ ਲੈਣੇ, ਆਪਣੇ ਪਬਲਿਕ ਤੋਂ ਜਿਹੜੇ ਵਿਚਾਰੇ ਅਖੰਡ ਪਾਠੀ ਨੇ ਉਹਨਾਂ ਤੋਂ ਪਾਠ ਸਸਤੇ ਕਰਾ ਲੈਣੇ ਜਾਂ ਫਰੀਓ ਕਰਾ ਲੈਣੇ ਵੀ ਸੇਵਾ ਕਰੋ ਭਾਈ, ਉਹ ਪੈਸੇ ਆਪ ਬਚਾ ਲੈਣੇ। ਇਹੋ ਜਿਹਾ ਕੰਮ ਕਰਦੇ ਰਹੇ ਨੇ। ਸਿਆੜ ਵਾਲਾ ਵੀ ਕਰਦਾ ਹੁੰਦਾ ਸੀ, ਬਥੇਰੇ ਕਰਦੇ ਨੇ। ਇਹ ਬਿਜ਼ਨਸ ਹੈ ਇਹਨਾਂ ਲੋਕਾਂ ਦਾ। ਹੁਣ ਤਾਂ ਖੈਰ ਹੈ ਹੀ ਨਹੀਂ ਉਹ, ਇਹ ਬਿਜ਼ਨਸਮੈਨ ਨੇ। ਤੇ ਵਪਾਰ ਤਾਂ ਹੁੰਦਾ ਨਹੀਂ ਹੈ ਇਹਦੇ 'ਚ। ਧਰਮ ਜਾਂ ਵਪਾਰ ਹੋਵੇ, ਧਰਮ ਰਹਿੰਦਾ ਹੀ ਨਹੀਂ ਹੁੰਦਾ। ਇਹ ਸੰਤ ਤਾਂ ਇਹੋ ਜਿਹਾ ਕੁਝ ਕਰਦੇ ਨੇ ਵਪਾਰ।
ਹੁਣ sgpc ਨਹੀਂ ਕਰਦੀ ਹੈ।
sgpc ਵੀ ਚਲੋ ਇਹੀ ਕੰਮ ਕਰਦੀ ਹੈ। sgpc ਦਾ ਵੀ ਵਪਾਰ ਬਣ ਧੰਦਾ ਬਣ ਗਿਆ। ਧਰਮ ਜਦੋਂ ਧੰਦਾ ਬਣ ਜਾਵੇ, ਧਰਮ ਰਹਿੰਦਾ ਨਹੀਂ ਹੁੰਦਾ। ਧੰਦਾ ਬਣਾਇਆ ਸੀ, ਪੰਡਤ ਦਾ ਧੰਦਾ ਹੀ ਬਣਾਇਆ ਹੋਇਆ ਸੀ ਨਾ, ਉਹੀ ਅਸੀਂ ਬਣਾ ਲਿਆ ਧੰਦਾ।
ਤਉ ਪਰ
ਇਹਦੇ ਵਿੱਚ ਸਾਰਾ ਹੀ ਧੰਦਾ ਜਿਹੜਾ ਹੈ, ਇਹਦੇ ਵਿੱਚ ਸਾਰੇ ਤਕਰੀਬਨ ਹਿੰਦੁਸਤਾਨ ਦੇ ਜਿੰਨੇ ਨੇ ਜੋ ਕੁਝ ਹੋ ਰਿਹਾ ਸੀ, ਕਰੀਬ ਕਰੀਬ ਉਹ ਆ ਗਿਆ। ਕੋਈ ਪੱਖ ਛੱਡਿਆ ਨਹੀਂ ਹੈ ਉਹਨਾਂ ਨੇ। ਗੁਰਬਾਣੀ 'ਚ ਇੰਨਾ ਆਇਆ ਤਾਂ ਉੱਥੇ ਵੀ ਹੋਇਆ, ਉੱਥੇ ਇੱਕ ਜਗ੍ਹਾ ਨਹੀਂ ਆਇਆ ਹੋਇਆ, ਇੰਨਾ ਕੁਝ ਇੱਕ ਜਗ੍ਹਾ ਨਹੀਂ ਆਇਆ ਹੋਇਆ। ਜਿਵੇਂ ਇੱਥੇ ਇਕੱਠਾ ਹੀ ਦਸ ਵਈਆਂ ਦੇਤਾ ਸਾਰਾ ਕੁਝ, ਉੱਥੇ ਸਾਰੀ ਬਾਣੀ ਤੁਸੀਂ ਖੋਜੋਗੇ ਕਿਤੇ ਕੁਝ ਪਿਆ, ਕਿਤੇ ਕੁਝ ਪਿਆ। ਇੱਥੇ ਜਿਹੜਾ ਕੁਝ ਦੇਣਾ ਇੱਕੋ ਜਗ੍ਹਾ ਦੇ ਦਿੱਤਾ ਤੁਹਾਨੂੰ ਇਕੱਠਾ ਕਰਕੇ। ਐ ਦਸਾਂ ਸਵਈਆਂ ਨੂੰ ਜੇ ਪੜ੍ਹ ਲਵੇ ਕੋਈ, ਸਮਝ ਲਵੇ, ਪਰ ਸੌਖੇ ਨੇ ਸਮਝਣੇ ਵੀ, ਉਹ ਕਿਸੇ ਸੰਤ ਮਗਰ ਲੱਗ ਜਵੇ ਹੋ ਹੀ ਨਹੀਂ ਸਕਦਾ। ਉਹ ਇਹਨਾਂ ਦੂਜਿਆਂ ਤੀਜਿਆਂ ਦੇ ਮਗਰ ਜਿਹੜੇ ਨੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਕਿਸੇ ਮੂਰਤੀ ਪੂਜਾ ਕਰ ਲਵੇ ਹੋ ਹੀ ਨਹੀਂ ਸਕਦਾ। ਕਿਸੇ ਮੜ੍ਹੀ ਮਸਾਣੀ ਨੂੰ ਮੰਨ ਲਵੇ ਹੋ ਹੀ ਨਹੀਂ ਸਕਦਾ।
ਖੰਡ ਮਗਰ ਲੱਗਦਾ ਹੀ ਨਹੀਂ।
ਕਿਸੇ ਮਗਰ ਨਹੀਂ ਲੱਗਦਾ ਉਹ। ਉਹ ਹੈ ਕੂਰ ਕਰਿਆ ਉਰਝਿਓ ਸਭ ਹੀ ਜਗ, ਸ੍ਰੀ ਭਗਵਾਨ ਕੋ
ਭੇਦ ਨਾ
ਭੇਦ ਨਾ ਪਾਇਓ।
ਭੇਦ ਨਾ ਪਾਇਓ।
ਪਾਇਓ।
ਇਹ ਗੱਲ ਦਾ ਉਹਨੂੰ ਪਤਾ, ਕੂਰ ਕਿਰਿਆ ਚ ਉਲਝੇ ਹੋਏ ਨੇ ਸਾਰੇ, ਸਾਰਾ ਜੱਗੇ ਉਲਝਿਆ ਹੋਇਆ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਵਾਲੀ ਗੱਲ ਤੇ ਆਊ। ਉਹਦੇ ਕੋਲ ਰਿਜ਼ਲਟ ਆ ਗਿਆ, ਉਹ ਦੇਖੂਗਾ ਵੀ ਪ੍ਰੇਮ ਕੀਓ ਪ੍ਰਭ ਪਾਏ ਵਾਲੀ ਗੱਲ ਜਿੱਥੇ ਹੈ ਉੱਥੇ ਮੈਂ ਬੈਠਾ ਨਹੀਂ, ਮੈਂ ਉੱਠ ਕੇ ਚਲਾ ਜਾਵਾਂ ਉੱਥੋਂ। ਇਹ ਗੱਲ ਸਿੱਖ ਜਿਹੜਾ ਸਿੱਖ ਅਸਲੀ ਹੈ ਉਹਨੂੰ ਜੇ ਇਹ ਨੁਕਤਾ ਮਿਲ ਜਾਏ ਸਾਰੇ ਸੰਤ ਫੇਲ ਨੇ। ਜੇ ਹਰ ਸਿੱਖ ਇਸ ਨੁਕਤੇ ਤੇ ਵਿਚਾਰ ਕਰ ਲਵੇ ਸਾਰੇ ਆਪੇ ਸੰਤ ਫੇਲ ਹੋ ਜਾਣਗੇ। ਸੰਤਾਂ ਨੂੰ ਮਜਬੂਰ ਸਿੱਖਾਂ ਨੇ ਕਰਨਾ ਸਹੀ ਪ੍ਰਚਾਰ ਕਰਨ। ਜੇ ਦੁਕਾਨ ਉਹਦੀ ਚੱਲਦੀ ਹੈ, ਦੇਖੋ ਜੀ, ਜੇ ਨਕਲ ਸੌਦਾ ਵਿਕਦਾ ਤਾਂ ਖਰੀਦ ਵੇਚਣਾ ਤਾਂ ਵੇਚਣਾ ਨਾ। ਉਹ ਨਸ਼ੇ ਵਿਕਦੇ ਨੇ, ਸਰਕਾਰ ਜ਼ੋਰ ਲਾ ਲਵੇ ਜਾਂ ਖਰੀਦਣ ਵਾਲੇ ਤਾਂ ਚੋਰੀ ਤੇ ਜਾਂਦੇ ਨੇ ਲੈਣ। ਨਸ਼ਿਆਂ ਦੀ ਬੜੀ ਬੜੀ ਸਜ਼ਾ ਹੈ, ਫਿਰ ਵੀ ਵੇਚਣ ਵਾਲੇ ਵੇਚਦੇ ਨੇ, ਖਰੀਦਣ ਵਾਲੇ ਬਹੁਤ ਚੋਰੀ ਤੇ ਜਾ ਕੇ ਖਰੀਦਦੇ ਨੇ। ਸਰਕਾਰ ਕੀ ਕਰੇ ਵਿਚਾਰੀ? ਬਾਵਜੂਦ ਸਰਕਾਰ ਦੇ ਜ਼ੋਰ ਲਾਉਣ ਤੇ ਫਿਰ ਵੀ ਨਹੀਂ ਹਟਦਾ। ਖਰੀਦਣ ਵਾਲਿਆਂ ਦਾ ਕਸੂਰ ਹੈ। ਅਸਲ 'ਚ ਖਰੀਦਣ ਵਾਲੇ ਸਿੱਖਾਂ ਨੇ ਲੋਭੀ ਨੇ, ਉਹ ਲੋਭੀ ਨੇ ਜਿਨ੍ਹਾਂ ਕਿਹਾ ਲੋਭੀ ਕਾ ਵਸਾਹ ਨਾ ਕੀਜੈ। ਗੁਰੂ ਤਾਂ ਕਹਿੰਦਾ ਵਸਾਹ ਨਾ ਕਰੋ, ਅਸੀਂ ਕਹਿੰਦੇ ਉਹ ਸਿੱਖ ਨੇ। ਜਿਹੜਾ ਗੁਰੂ ਕਹਿੰਦਾ ਲੋਭੀ ਕਾ ਵਸਾਹ ਨਾ ਕੀਜੈ, ਤੁਸੀਂ ਉਹਨਾਂ ਨੂੰ ਸਿੱਖਾਂ ਦੀ ਮਾਨਤਾ ਦੇ ਦਿੱਤੀ। ਸਿੱਖੀ ਤੁਹਾਡੇ ਕੋਲ ਰਹਿਣੀ ਕਿੱਥੋਂ ਸੀ? ਲੋਭੀ ਨੇ ਸਿੱਖ ਨੜਿਨਵੇਂ ਪਰਸੈਂਟ ਤੇ ਵੀ ਜ਼ਿਆਦਾ, ਨੜਿਨਵੇਂ ਪੁਆਇੰਟ ਨੌਂ ਪਰਸੈਂਟ ਸਿੱਖ ਲੋਭੀ ਨੇ ਸਾਰੇ। ਕੋਈ ਹਜ਼ਾਰ ਚੋਂ ਇੱਕ ਅੱਧਾ ਹੋਊਗਾ ਜਿਹੜਾ ਲੋਭ ਤੋਂ ਰਹਿਤ ਹੋਵੇ, ਉਹੀ ਸਿੱਖ ਬਣ ਸਕਦਾ, ਉਹਨੂੰ ਵੀ ਸਿੱਖ ਬਣਾ ਸਕਦੇ। ਹੈਨ ਬਿਰਲੇ ਨਹੀਂ ਘਣੇ।
ਨਹੀਂ ਘੜੇ।
ਇਹ ਘਣੇ ਕਿੱਥੋਂ ਆ ਗਏ? ਇਹਨਾਂ ਨੇ ਘਣੇ ਕਿਵੇਂ ਬਣਾ ਲਏ? ਇਹ ਇਹਨਾਂ ਦੇ ਸਿੱਖ ਤਾਂ ਹੈਗੇ ਨੇ ਜਿਹੜੇ ਆਗੂ ਨੇ, ਸੰਤਾਂ ਦੇ ਸਿੱਖ ਤਾਂ ਹੈਗੇ ਨੇ, ਗੁਰੂ ਦੇ ਸਿੱਖ ਨਹੀਂ ਹਨ। ਦੇਖੋ ਸੰਤਾਂ ਦਾ ਸਿੱਖ ਹੋਣਾ ਹੋਰ ਗੱਲ ਹੈ, sgpc ਦਾ ਸਿੱਖ ਹੋਣਾ ਦੂਸਰੀ ਗੱਲ ਹੈ, ਅਕਾਲ ਤਖਤ ਦਾ ਸਿੱਖ ਹੋਣਾ ਦੂਸਰੀ ਗੱਲ ਹੈ, ਗੁਰੂ ਦਾ ਸਿੱਖ ਹੋਣਾ ਦੂਸਰੀ ਗੱਲ ਹੈ। ਗੁਰੂ ਦੇ ਸਿੱਖ ਦਾ ਜਥੇਦਾਰ ਵੀ ਨਹੀਂ ਹੋਣਾ ਚਾਹੁੰਦਾ। ਗੁਰੂ ਦਾ ਸਿੱਖ ਤਾਂ ਬਣਨਾ ਬਹੁਤ ਔਖੀ ਗੱਲ ਹੈ। ਹੁਣ ਕਹਿ ਤਾਂ ਦਿੱਤਾ ਉਹਨੇ ਵੀ ਗੁਰੂ ਦਾ ਸਿੱਖ ਕੋਈ ਹੈ ਉਹ ਨਹੀਂ ਹੋ ਜਾ ਮੈਂ ਬਣੀ ਹੈ, ਕਹਿੰਦੇ ਵੀ ਤੂੰ ਕਿਵੇਂ ਕਿਹਾ, ਐਕਸ਼ਨ ਲੈਂਦੇ ਉਹ ਤੇ। ਬਹੁਤ ਬੜੀ ਗੱਲ ਕਹੀ ਹੈ ਵੀ ਉਹ ਜਿਹਾ ਮੈਂ ਨਹੀਂ ਸਿੱਖ, ਹਾਈ ਕੋਰਟ ਜਾ ਕੇ ਐਕਸ਼ਨ ਕਿਉਂ ਨਹੀਂ ਲਿਆ ਉਸ ਬੰਦੇ ਤੇ ਐਕਸ਼ਨ ਲੈਣ? ਤੂੰ ਇਹ ਗੱਲ ਕਹੀ ਕਿਵੇਂ?
ਜੇ ਜੇ ਸਿੱਖ ਨੇ ਤਾਂ
ਕੀ ਗੁਰੂ ਦੀ ਨਰਾਦਰੀ ਨਹੀਂ ਹੈ? ਤੈਂ ਤਾਂ ਸਿੱਖਿਓ ਖਤਮ ਕਰਤੀ।
ਇਹ ਐਕਸ਼ਨ ਲੈਣਾ ਫਰਜ਼ ਸੀ ਅਕਾਲ ਤਖਤ ਦਾ। ਜਥੇਦਾਰ ਕਹਿੰਦਾ ਵੀ ਮੈਂ ਹਾਂ ਸਿੱਖ, ਤੂੰ ਕਹਿੰਦਾ ਕੋਈ ਹੈ ਹੀ ਨਹੀਂ, ਤੂੰ ਕਹਿੰਦਾ ਕੋਈ ਹੈ ਨਹੀਂ, ਮੈਂ ਸਿੱਖ ਹਾਂ।
ਉਹ ਆਪੇ ਨਹੀਂ ਹੈ।
ਹੋਰ ਦਸ ਵੀਹ ਪੰਜਾਹ ਕਹਿੰਦੇ ਅਸੀਂ ਸਿੱਖ ਹਾਂ, ਉਹ ਤੇ ਕੇਸ ਬਣਾਉਂਦੇ, ਤੂੰ ਝੂਠ ਕਿਉਂ ਬੋਲਿਆ, ਮਾਫੀ ਮੰਗ। ਜੁਰਤ ਨਹੀਂ, ਬੋਲਦਾ ਨਹੀਂ ਕੋਈ। ਇਹਦਾ ਮਤਲਬ ਗੁਰੂ ਨਾਲ ਕੋਈ ਨਹੀਂ ਜੁੜਿਆ ਹੋਇਆ, ਸਭ ਆਪਣੇ ਆਪ ਸਭ ਗੁਰੂ ਤੋਂ ਬੇਮੁਖ ਨੇ। ਸਿੱਖ ਨੂੰ ਦੇਤੀ ਤਲਾਂਜਲੀ ਸਾਰਿਆਂ ਨੇ, ਇਸ ਕਰਕੇ ਸਿੱਖੀ ਉਹ ਦੁਬਾਰਾ ਪ੍ਰਗਟ
ਹੂੰ
ਨਹੀਂ, ਉਹ ਤੇ ਐਕਸ਼ਨ ਲੈਣ।
ਤੇ ਹੂੰ
ਜੇ ਐਕਸ਼ਨ ਨਹੀਂ ਲੈਂਦੇ ਤਾਂ ਇਹਨਾਂ ਨੇ ਮੰਨ ਲਿਆ ਵੀ ਸਿੱਖ ਹੈ ਨਹੀਂ। ਪਰ ਅਸੀਂ ਨਹੀਂ ਇਸ ਗੱਲ ਨੂੰ ਮੰਨਦੇ, ਅਸੀਂ ਨਹੀਂ ਮੰਨਦੇ ਇਸ ਗੱਲ ਨੂੰ ਵੀ ਸਿੱਖ ਹੈ ਨਹੀਂ, ਅਸੀਂ ਨਹੀਂ ਇਸ ਗੱਲ ਨੂੰ ਮੰਨਦੇ ਸਿੱਖ ਹੈ ਨਹੀਂ। ਪਰ ਐਕਸ਼ਨ ਉਹਨਾਂ ਨੂੰ ਲੈਣਾ ਚਾਹੀਦਾ ਜਿਹੜੇ ਕੁਰਸੀ ਤੇ ਬੈਠੇ ਨੇ। ਸਿੱਖ ਅਸੀਂ ਪੈਦਾ ਪੇਸ਼ ਕਰਾਂਗੇ, ਐਕਸ਼ਨ ਉਹ ਲੈਣ।
ਫਿਰ ਸਿੱਖੀ ਹੂੰ ਸਿੱਖੀ ਦੇ ਫੈਸਲੇ ਕਰਦੇ ਆ।
ਜਿਹੜੇ ਸਿੱਖੀ ਦੇ ਫੈਸਲੇ ਕਰਦੇ ਨੇ ਉੱਥੇ ਬੈਠੇ, ਐਕਸ਼ਨ ਉਹ ਲੈਣ, ਪੇਸ਼ ਅਸੀਂ ਕਰਾਂਗੇ ਵੀ ਸਿੱਖ ਹੈ, ਦੱਸ ਕਿਹੋ ਜਿਹਾ ਸਿੱਖ ਚਾਹੀਦਾ ਤੈਨੂੰ, ਉਹ ਜਿਹਾ ਸਿੱਖ ਅਸੀਂ ਪੇਸ਼ ਕਰ ਦਾਂਗੇ ਜੇ ਉਹਨਾਂ ਕੋਲ ਹੈ ਨਹੀਂ, ਪਰ ਐਕਸ਼ਨ ਉਹ ਲੈਣ। ਤੇ ਨਹੀਂ ਵਰਲਡ ਦੇ ਵਿੱਚ ਸਿੱਖੀ ਦਾ ਕੱਖ ਨਹੀਂ ਬਚਿਆ ਉਹ ਬਿਆਨ ਨਾਲ। ਵਰਲਡ ਵਿੱਚ ਕੱਖ ਨਹੀਂ ਬਚਿਆ ਸਿੱਖੀ ਦਾ, ਕਾਨੂੰਨ ਦੀ ਨਿਗਾਹ 'ਚ ਕੁਛ ਨਹੀਂ ਬਚਿਆ ਸਿੱਖੀ ਦਾ, ਕਿਉਂਕਿ ਉਹਨਾਂ ਦਾ ਬਿਆਨ ਦੇਤਾ ਹਾਈ ਕੋਰਟ 'ਚ, ਸੁਪਰੀਮ ਕੋਰਟ ਨੂੰ ਪਤਾ, ਸਾਰੀ ਵਰਲਡ 'ਚ ਪਤਾ ਲੱਗ ਗਿਆ। ਜੇ ਤੁਸੀਂ ਚੁੱਪ ਕਰਕੇ ਤਾਂ ਮਤਲਬ ਹੈ ਉਹ ਨਹੀਂ। ਇਹਨਾਂ ਨੇ ਐਕਸ਼ਨ ਕਿਉਂ ਨਹੀਂ ਲਿਆ? ਇਹਨਾਂ ਭਾਵੇਂ ਛੋਟੀ ਜਿਹੀ ਗੱਲ ਹੈ, ਗੱਲ ਛੋਟੀ ਨਹੀਂ ਹੈ, ਗੱਲ ਬਹੁਤ ਗੰਭੀਰ ਹੈ, ਪਰ ਇਹਨਾਂ ਵਾਸਤੇ ਗੰਭੀਰ ਨਹੀਂ ਹੈ।
ਉਹ
ਗੱਲ ਗੰਭੀਰ ਹੈ, ਸਿੱਖੀ ਖਤਮ ਹੋ ਚੁੱਕੀ। ਸਾਰਾ ਮੰਨ ਲਿਆ ਸੀ ਸਿੱਖੀ ਖਤਮ ਹੋ ਚੁੱਕੀ, ਸਿੱਖ ਹੀ ਨਹੀਂ ਕੋਈ, ਸਿੱਖ ਕੋਈ ਹੈ ਨਹੀਂ, ਸਿੱਖੀ ਖਤਮ ਹੋ ਚੁੱਕੀ।
ਜੇ ਅਕਾਲ ਤਖਤ ਬੋਲੇ ਨਹੀਂ ਉਹਦੇ ਖਿਲਾਫ।
ਉਹ ਪੰਗੇ ਰਹਿ ਜਾਣਗੇ,
ਫਿਰ ਤੁਸੀਂ ਕਿਸ ਵੇਲੇ ਤੇ ਕਹਿੰਦੇ ਹੋ ਸਿੱਖ ਗੁਰਦੁਆਰਾ ਐਕਟ ਹੈ? ਜਾਂ ਸਿੱਖੇ ਨਹੀਂ ਕੋਈ,
ਹੋਰ ਪੰਗਾ ਪੈ।
ਸਿੱਖੇ ਨਹੀਂ ਕੋਈ ਤਾਂ ਗਵਰਨਮੈਂਟ ਕਿਉਂ ਨਾ ਕਬਜ਼ਾ ਕਰ ਲਵੇ ਤੁਹਾਡੀ ਗੋਲਕ ਤੇ, ਕਿਉਂ ਨਾ ਕਰ ਲਵੇ? ਸਿੱਖ ਦਾ ਹੱਕ ਹੈ ਗੋਲਕ ਤੇ, ਗੈਰ ਸਿੱਖ ਦਾ ਹੱਕ ਨਹੀਂ ਹੈ। ਹਾਂ, ਚੜਾਵਾ ਕੋਈ ਵੀ ਚੜਾ ਸਕਦਾ, ਮੁਸਲਮਾਨ ਵੀ ਚੜਾ ਸਕਦਾ, ਗੁਰੂ ਦੇ ਨਾਂ ਤੇ ਚੜਾਵਾ ਚੜਾਉਂਦੇ ਲੋਕ, ਤੁਹਾਨੂੰ ਥੋੜੀ ਚੜਾਉਂਦੇ ਨੇ। ਚੜਾਵਾ ਗੁਰੂ ਦੇ ਨਾਂ ਤੇ, ਪਰਮੇਸ਼ਰ ਦੇ ਨਾਂ ਤੇ, ਸਿੱਖੀ ਦੇ ਪ੍ਰਚਾਰ ਦੇ ਨਾਂ ਤੇ ਹੈ। ਜੇ ਸਿੱਖ ਕੋਈ ਹੈ ਨਹੀਂ, ਤੁਹਾਨੂੰ ਕੀ ਹੱਕ ਹੈ?